ਸ਼੍ਰੀ anandpur sahib ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਜਾਹੋ ਜਲਾਲ ਔਰ ਭਾਰੀ ਗਿਣਤੀ ਦੇ ਵਿੱਚ ਠਾਠਾਂ ਮਾਰਦਾ ਇਕੱਠ। ਜਿੱਥੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਏਗੀ ਤਾਂ ਸੰਗਤ ਹੀ ਤੁਹਾਨੂੰ ਜਿਹੜਾ ਨਜ਼ਰ ਆ ਰਹੀ ਹੋਏਗੀ। ਲਗਾਤਾਰ ਟਰੈਕਟਰ ਟਰਾਲੀਆਂ ਦੇ ਉੱਪਰ, ਕਾਰਾਂ ਦੇ ਉੱਪਰ ਜਿਹੜਾ ਲੋਕ ਚੜ੍ਹ ਕੇ ਆ ਰਹੇ ਨੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਤਾਂ ਸ਼੍ਰੀ anandpur sahib ਦੀ ਧਰਤੀ ਤੇ ਖੜੇ ਆ, ਅੱਜ hola mahalla ਜਿਹੜਾ ਮਨਾਇਆ ਜਾ ਰਿਹਾ ਹੈਗਾ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਸੰਗਤ ਜਿਹੜੀ ਆ ਦਰਸ਼ਨ ਕਰਨ ਦੇ ਲਈ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਏਗੀ ਤਾਂ ਸੰਗਤ ਹੀ ਤੁਹਾਨੂੰ ਜਿਹੜਾ ਨਜ਼ਰ ਆ ਰਹੀ ਹੋਏਗੀ। ਤਾਂ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ ਹੋਲੇ ਮਹੱਲੇ ਵਾਲੇ ਦਿਨ ਔਰ ਲਗਾਤਾਰ ਜੀਆਂ ਦੱਸ ਦਈਏ ਕਿ ਕੱਲ੍ਹ ਨੂੰ ਜਿਹੜਾ ਮਹੱਲਾ ਇੱਥੋਂ ਕੱਢਿਆ ਜਾਏਗਾ ਔਰ ਅੱਜ ਜਿਹੜਾ ਬਹੁਤ ਸਾਰਾ ਕੁਝ ਪੰਥਕ ਹਲਕਿਆਂ ਦੇ ਵਿੱਚ ਵੀ ਹੋ ਰਿਹਾ। ਜੇ ਗੱਲ ਕਰੀਏ ਇੱਕ ਪਾਸੇ ਜਿਹੜੇ ਸੰਗਤ ਹੈ ਉਹ ਪਹੁੰਚ ਰਹੀ ਹੈ ਤੇ ਦੂਜੇ ਪਾਸੇ ਜਿਹੜਾ ਇੱਥੇ ਇੱਕ ਪੰਥਕ ਇਕੱਠ ਵੀ ਕੀਤਾ ਗਿਆ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਖਾਲਸਾ ਧੂਮਾ, ਉਹਨਾਂ ਦੇ ਵੱਲੋਂ ਜਿਹੜਾ ਤੁਹਾਨੂੰ ਦੱਸ ਦਈਏ ਕਿ ਇੱਥੇ ਇਕੱਠ ਰੱਖਿਆ ਗਿਆ ਹੈਗਾ, ਜਿੱਥੇ ਬਹੁਤ ਸਾਰੀਆਂ ਸੰਪਰਦਾਵਾਂ ਪਹੁੰਚੀਆਂ ਹੋਈਆਂ। ਸਿੱਖ ਸੰਪਰਦਾਵਾਂ ਦੇ ਵੱਲੋਂ ਲਗਾਤਾਰ ਜਿਹੜਾ ਨਵੇਂ ਜਥੇਦਾਰਾਂ ਦੀ ਨਿਯੁਕਤੀ ਹੋਈ ਹੈ, ਖਾਸ ਕਰਕੇ ਉਹਨਾਂ ਨੂੰ ਲੈ ਕੇ ਸਵਾਲ ਜਿਹੜੇ ਹੈ ਉਹ ਖੜੇ ਕੀਤੇ ਜਾ ਰਹੇ ਔਰ ਕਿਹਾ ਜਾ ਰਿਹਾ ਕਿ ਜਿਹੜਾ ਇਹ ਮਰਿਆਦਾ ਦਾ ਘਾਣ ਹੋਇਆ ਜਿਸ ਤਰ੍ਹਾਂ ਦੇ ਨਾਲ ਨਿਯੁਕਤੀ ਕੀਤੀ ਗਈ। ਰਾਤ ਦੇ ਤਕਰੀਬਨ ਦੋ ਵਜੇ ਦਾ ਸਮਾਂ ਜਿਹੜਾ ਹੁੰਦਾ, ਉਸ ਸਮੇਂ ਕਿਹਾ ਜਾਂਦਾ ਕਿ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ, ਕਿਉਂਕਿ ਪ੍ਰਕਾਸ਼ ਜਿਹੜਾ ਉਹ ਸਵੇਰੇ ਚਾਰ ਸਾਢੇ ਚਾਰ ਵਜੇ ਹੁੰਦਾ ਹੁੰਦਾ। ਪਰ ਤਸਵੀਰਾਂ ਦੇਖੋ ਅਸੀਂ ਹੋਲੇ ਮਹੱਲੇ ਦੀਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਜਿਹੜੀ ਆ ਉਹ ਪਹੁੰਚੀ ਹੋਈ ਹੈ। ਹਰੇਕ ਕੋਈ ਆ ਕੇ ਗੁਰੂ ਦੇ ਦਰ ਤੇ ਨਤਮਸਤਕ ਹੋ ਰਿਹਾ। ਮੈਂ ਕਹੂੰਗਾ ਕਿ ਬਲਜਿੰਦਰ ਇੱਕ ਵਾਰ ਉੱਪਰ ਦੀ ਵੀ ਜਿਹੜਾ ਜ਼ਰੂਰ ਦਿਖਾਇਆ ਜਾਵੇ, ਕਿਉਂਕਿ ਦੂਰ ਤੱਕ ਤੁਸੀਂ ਦੇਖੋ ਜਿੱਥੇ ਤੱਕ ਕੈਮਰਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ। ਇਕੱਠ ਦੇ ਵਿੱਚ ਲਗਾਤਾਰ ਟਰੈਕਟਰ ਟਰਾਲੀਆਂ ਦੇ ਉੱਪਰ, ਕਾਰਾਂ ਦੇ ਉੱਪਰ ਜਿਹੜਾ ਲੋਕ ਚੜ੍ਹ ਕੇ ਆ ਰਹੇ ਨੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਔਰ ਸ਼੍ਰੀ anandpur sahib ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਜਾਹੋ ਜਲਾਲ ਔਰ ਭਾਰੀ ਗਿਣਤੀ ਦੇ ਵਿੱਚ ਠਾਠਾਂ ਮਾਰਦਾ ਇਕੱਠ। ਤੇ ਦੂਜੇ ਪਾਸੇ ਪੰਥਕ ਜਿਹੜੀ ਸਿਆਸਤ ਹੈ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਇੱਥੇ ਐਕਟਿਵ ਹੋਈ ਹੈ। ਸਮੁੱਚੀਆਂ ਸੰਪਰਦਾਵਾਂ ਦੇ, ਚਾਹੇ ਨਿਰਮਲੇ ਹੋਣ ਚਾਹੇ ਕੋਈ ਜਿਹੜਾ ਹੈਗਾ ਟਕਸਾਲ ਹੋਵੇ, ਤਾਂ ਹਰੇਕ ਜਿਹੜਾ ਤੁਹਾਨੂੰ ਦੱਸ ਦਈਏ ਕਿ ਇੱਥੇ ਹਰੇਕ ਦੇ ਨੁਮਾਇੰਦੇ ਪਹੁੰਚੇ ਹੋਏ ਨੇ ਔਰ ਜਿਹਦੇ ਕਾਰਨ ਲਗਾਤਾਰ ਪੰਥਕ ਸਿਆਸਤ ਦੇ ਉੱਪਰ ਚਰਚਾ ਵੀ ਅੱਜ ਖਾਸ ਤੌਰ ਤੇ ਹੋ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਸ਼੍ਰੀ anandpur sahib ਤੋਂ ਤੁਸੀਂ ਦੇਖ ਸਕਦੇ ਹੋ ਸੰਗਤ ਦਾ ਇਹ ਜਾਹੋ ਜਲਾਲ, ਲੋਕ ਜਿਹੜੇ ਆ ਬਹੁਤ ਸਾਰੇ ਐਨ ਆਰ ਆਈ ਵੀ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਬਹੁਤ ਸਾਰੇ ਐਨ ਆਰ ਆਈ ਭਰਾ ਸਪੈਸ਼ਲ ਜਿਹੜਾ ਹੋਲੇ ਮਹੱਲੇ ਨੂੰ ਮੁੱਖ ਰੱਖ ਕੇ ਇੱਥੇ ਆਉਂਦੇ ਨੇ ਹਮੇਸ਼ਾ ਹੀ ਤਰ੍ਹਾਂ। ਤਾਂ ਆ ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਦੀਆਂ ਫੌਜਾਂ ਜਿਹੜੀਆਂ ਨੇ ਉਹ ਵੀ ਪਹੁੰਚੀਆਂ ਨੇ। ਗੁਰੂ ਦੇ ਸਿੰਘ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਇੱਥੇ ਛੋਟੇ ਛੋਟੇ ਭੁਝੰਗੀ ਵੀ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ ਵਿੱਚ। ਤਾਂ ਨਿਹੰਗ ਫੌਜਾਂ ਤਿਆਰ ਬਰ ਤਿਆਰ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ ਔਰ ਇਹ ਤਸਵੀਰਾਂ ਤੁਹਾਨੂੰ ਸ਼੍ਰੀ anandpur sahib ਦੀਆਂ ਦਿਖਾ ਰਹੇ ਹਾਂਗੇ। ਹੋਲੇ-ਮੁਹੱਲੇ ਮੌਕੇ ਪੂਰਾ ਜਾਹੋ ਜਲਾਲ ਸੰਗਤਾਂ ਦੇ ਵਿੱਚ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਤਿਲ ਸੁੱਟਣ ਦੀ ਵੀ ਜਗ੍ਹਾ ਦੇਖ ਸਕਦੇ ਹੋ ਤੁਸੀਂ ਬਿਲਕੁਲ ਨਹੀਂ ਹੈ। ਇੰਨਾ ਇਕੱਠ ਅੱਜ ਹੋਲੇ-ਮੁਹੱਲੇ ਨੂੰ ਸਮਰਪਿਤ ਜਿਹੜਾ ਦਿਖਾਈ ਦੇ ਰਿਹਾ। ਇਹ ਤਸਵੀਰਾਂ ਦੇਖੋ ਤੁਸੀਂ, ਸਾਹਮਣੇ ਨਿਹੰਗ ਸਿੰਘ ਫੌਜਾਂ, ਉਹ ਵੀ ਗੁਰੂ ਦੀਆਂ ਲਾਡਲੀਆਂ ਫੌਜਾਂ, ਉਹ ਵੀ ਪਹੁੰਚੀਆਂ ਹੋਈਆਂ ਔਰ ਹਰੇਕ ਸੰਪਰਦਾ ਜਿਹੜੀ ਇੱਥੇ ਪਹੁੰਚੀ ਹੋਈ ਹੈ। ਸਾਰੀਆਂ ਸੰਪਰਦਾਵਾਂ ਦੇ ਮੁਖੀ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਨੇ। ਪਰ ਇਹ ਇਕੱਠ ਜਿਹੜਾ ਬਹੁਤ ਕੁਝ ਦਰਸਾਉਂਦਾ, ਕਿਉਂਕਿ ਜਿਸ ਹਿਸਾਬ ਦਾ ਤੁਹਾਨੂੰ ਦੱਸ ਦਈਏ ਕਿ ਆਹ ਦੇਖੋ ਤਸਵੀਰਾਂ ਦੇ ਵਿੱਚ, ਮੈਂ ਕਹੂੰਗਾ ਕਿ ਬਲਜਿੰਦਰ ਇੱਕ ਵਾਰ ਇੱਧਰ ਵੀ ਜ਼ਰੂਰ ਕੈਮਰਾ ਮਾਰਿਆ ਜਾਵੇ। ਕੇਸਰੀ ਨਿਸ਼ਾਨ ਜਿਹੜੇ ਆ ਉਹ ਹੱਥਾਂ ਦੇ ਵਿੱਚ ਲੈ ਕੇ ਸੰਗਤ ਇੱਥੇ ਤੁਹਾਨੂੰ ਦਿਖਾਈ ਦੇ ਰਹੀ ਹੈ। ਤਾਂ ਇਹ ਤਸਵੀਰਾਂ ਸ਼੍ਰੀ anandpur sahib ਤੋਂ। ਤਾਂ ਲਗਾਤਾਰ ਤੁਹਾਨੂੰ ਹੋਲੇ-ਮੁਹੱਲੇ ਦੀਆਂ ਤਸਵੀਰਾਂ ਦਿਖਾਉਂਦੇ ਰਹਾਂਗੇ। ਜੁੜੇ ਰਹੋ pro punjab tv ਨਾਲ। ਕੈਮਰਾਮੈਨ ਬਲਜਿੰਦਰ ਨਾਲ ਮਨਦੀਪ ਜੋਤ, ਸ਼੍ਰੀ anandpur sahib.